ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਹੈ। ਉੱਥੇ ਹੀ ਪੰਜਾਬ ਸਰਕਾਰ ਤੇ ਲਗਾਤਾਰ ਪਲਟਵਾਰ ਹੋ ਰਹੇ ਨੇ ਤੇ ਦੱਸ ਦਈਏ ਕਿ ਮਾਲਵਿੰਦਰ ਮਾਲੀ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਹੁਣ ਵਿਨਰਜੀਤ ਸਿੰਘ ਨੇ ਇੱਕ ਵੱਡਾ ਬਿਆਨ ਦਿੱਤਾ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਤੁਹਾਡੇ ਖਿਲਾਫ ਬੋਲਦਾ ਉਸ ਨੂੰ ਤੁਸੀਂ ਹਮੇਸ਼ਾ ਹੀ ਦਬਾਉਣ ਦੀ ਕੋਸ਼ਿਸ਼ ਕਰਦੇ ਹੋ ਤੇ ਕੀ ਇਹ ਬਦਲਾਅ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਪਲਟਵਾਰ ਕੀਤਾ ਗਿਆ। ਤੇ ਆਓ ਤੁਹਾਨੂੰ ਸੁਣਾਉਂਦੇ ਆ ਵਿਨਰਜੀਤ ਸਿੰਘ ਦਾ ਹੋਰ ਕੀ ਕਹਿਣਾ ਹੈ।
ਅੱਜ ਗੱਲ ਕਰਦੇ ਹਾਂ ਧਰਨਿਆਂ, ਮੁਜ਼ਾਹਰਿਆਂ ਤੇ ਦੂਜਿਆਂ ਦੀ ਕਿਰਦਾਰ ਕੁਸ਼ੀ ਕਰਕੇ ਬਣੀ ਸਰਕਾਰ ਤੇ ਬਣੇ ਲੀਡਰਾਂ ਦੀ, ਭਗਵੰਤ ਮਾਨ ਤੇ ਭਗਵੰਤ ਮਾਨ ਦੇ ਜਿਹੜੇ ਚੇਲੇ, ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਵਿੱਚ ਇਹ ਸਭ ਤੋਂ ਵੱਡਾ ਜਿਹੜਾ ਇੱਕ ਰੌਲਾ ਪਾਇਆ ਕਿ ਕੋਈ ਵੀ ਬੰਦਾ, ਕੋਈ ਵੀ ਲੀਡਰ ਜਿਹੜਾ ਹੈ, ਉਹਨੂੰ ਸਵਾਲ ਪੁੱਛੋ, ਸੋਸ਼ਲ ਮੀਡੀਆ ਤੇ ਬੋਲੋ, ਦੂਜਿਆਂ ਦੀ ਕਿਰਦਾਰ ਕੁਸ਼ੀ ਕਰੋ, ਦੂਜਿਆਂ ਦੇ ਬਾਰੇ ਮੰਦਾ ਚੰਗਾ ਬੋਲੋ ਤੇ ਉਸ ਤੋਂ ਬਾਅਦ ਆਪਣੀ ਸੱਤਾ ਦੇ ਵਿੱਚ ਆਓ। ਪਰ ਅੱਜ ਜਦੋਂ ਉਹਨਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਕੋਈ ਬੰਦਾ ਸਵਾਲ ਕਰਦਾ ਹੈ ਤਾਂ ਉਲਟਾ ਉਹਨਾਂ ਦੇ ਉੱਪਰ ਪਰਚੇ ਦਿੱਤੇ ਜਾਂਦੇ ਨੇ। ਸਰਦਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ ਜਿਹੜੇ ਸਮੇਂ-ਸਮੇਂ ਤੇ ਪੰਜਾਬ ਦੇ ਮੁੱਦਿਆਂ ਨੂੰ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ, ਅੱਜ ਸਰਦਾਰ ਮਾਲਵਿੰਦਰ ਸਿੰਘ ਮਾਲੀ ਹੋਰਾਂ ਤੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ। ਇਹ ਨਹੀਂ ਪਤਾ ਲੱਗਦਾ ਕਿ ਕਿਹੜਾ IT act ਦੇ, ਕਹਿੰਦੇ ਜੀ IT act ਦੇ ਥਰੂ ਪਰਚਾ ਹੋਇਆ। ਉਹ ਭਰਾਵੋ, ਦਰਬਾਰ ਸਾਹਿਬ ਦੇ ਵਿੱਚੋਂ ਕੁੜੀ ਜਿਹੜੀ ਹੈ ਉੱਥੇ ਇੰਨਾ ਕੁਝ ਕਰਕੇ ਗਈ, ਉਹ ਤੋਂ ਬਾਅਦ ਹੋਰ ਰੋਜ਼ ਹਜ਼ਾਰਾਂ ਜਿਹੜੇ ਕਤਲੋਗਾਰਤ ਹੁੰਦੀ ਹੈ। ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਦੇਖ ਲਓ, ਨਸ਼ਿਆਂ ਦਾ ਦੇਖ ਲਓ, ਉਹਨਾਂ ਦੇ ਘਰਾਂ 'ਚ ਤੁਸੀਂ ਕਦੇ ਜਾ ਕੇ ਰੇਡ ਕਰਕੇ ਬੰਦੇ ਫੜਨ ਨੂੰ ਗਏ ਨਹੀਂ ਤੇ ਇਹਨਾਂ ਨੂੰ ਤੁਸੀਂ ਮੋਹਾਲੀ ਦੀ ਪੁਲਿਸ ਆ ਕੇ ਪਟਿਆਲਿਓਂ ਫੜ ਕੇ ਲੈ ਕੇ ਗਈ ਹੈ। ਵਾਹ, ਕਿਆ ਵੱਡਾ, ਪਤਾ ਨਹੀਂ ਕਿੱਡਾ ਕੁ ਵੱਡਾ ਕੋਈ ਕ੍ਰਾਈਮ ਜਾਂ ਜੁਰਮ ਕੀਤਾ। ਕੀ ਅੱਜ ਬੋਲਣਾ ਜੁਰਮ ਹੋ ਗਿਆ? ਕੀ ਅੱਜ ਬੋਲਣ ਦਾ ਜਿਹੜਾ ਕਿਸੇ ਦਾ ਕਿ ਕੋਈ ਬੰਦਾ ਅੱਜ ਪੰਜਾਬ ਦੇ ਵਿੱਚ ਬੋਲ ਨਹੀਂ ਸਕਦਾ? ਕੀ ਤੁਹਾਨੂੰ ਕੋਈ ਸਵਾਲ ਨਹੀਂ ਕਰ ਸਕਦਾ? ਕੀ ਤੁਹਾਡੇ ਤੋਂ ਕੋਈ ਸਵਾਲ ਕਰਕੇ ਜਵਾਬ ਨਹੀਂ ਮੰਗ ਸਕਦਾ ਕਿ ਤੁਹਾਡੀ 3 ਸਾਲਾਂ ਦੀ ਪਿਛਲਿਆਂ ਦੀ ਕਾਰਗੁਜ਼ਾਰੀ ਕੀ ਹੈ ਤੇ ਜੋ ਤੁਸੀਂ ਵਾਅਦੇ ਕੀਤੇ ਸੀ, ਕੀ ਉਹਨਾਂ ਵਾਅਦਿਆਂ ਤੇ ਤੁਸੀਂ ਖਰੇ ਉਤਰ ਰਹੇ ਹੋ? ਅੱਜ ਪੰਜਾਬ ਦੇ ਹਾਲਾਤ ਕੀ ਹੈ? ਪੰਜਾਬ ਵਿੱਤੀ ਸੰਕਟ ਦੇ ਵਿੱਚ ਜਾਣ ਲੱਗਿਆ। ਇਹੋ ਜਿਹੇ ਸਵਾਲਾਂ ਦੇ ਜਦੋਂ ਗੱਲ ਕਰਦੇ ਹੋ ਤਾਂ ਉਹਨਾਂ ਲੋਕਾਂ ਦੇ ਉੱਪਰ IT act ਦਾ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਜਾਂਦਾ ਹੈ। ਅੱਜ ਅਸੀਂ ਆਪਣੇ ਵੱਲੋਂ, ਮੈਂ ਕਹਿੰਦਾ ਹਲਕਾ ਸੰਗਰੂਰ ਵੱਲੋਂ ਵੀ ਅਸੀਂ ਸਰਦਾਰ ਮਾਲਵਿੰਦਰ ਸਿੰਘ ਮਾਲੀ ਜਿਹੜੇ ਕਿਉਂਕਿ ਸਾਡੇ ਸਕਰੌਦੀ ਪਿੰਡ ਦੇ ਨੇ, ਸਾਡੇ ਹਲਕੇ ਦੇ, ਤੇ ਮੈਂ ਉਹਨਾਂ ਦੇ ਨਾਲ ਪੂਰੇ ਉਹਨਾਂ ਦੇ ਹੱਕ 'ਚ ਖੜਿਆ। ਜਿੱਥੇ ਵੀ ਲੋੜ ਪਊਗੀ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਹੱਕ ਦੇ ਵਿੱਚ ਖੜਾਂਗੇ। ਤੇ ਮੈਂ ਪੰਜਾਬ ਸਰਕਾਰ ਦੀ ਇਸ ਜਿਹੜੀ ਹੈ ਇਹ ਜਿਹੜਾ ਉਹਨਾਂ ਨੇ ਐਕਸ਼ਨ ਕੀਤਾ ਹੈ, ਇਹਦੀ ਕਰੜੇ ਹੱਥੀਂ ਨਿੰਦਾ ਕਰਦਾ ਤੇ ਮੈਂ ਇਹ ਕਹਿਣਾ ਕਿ ਇਹ ਪਰਚਾ ਰੱਦ ਕਰਕੇ ਸਰਦਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ ਨੂੰ ਰਿਹਾ ਕੀਤਾ ਜਾਵੇ। ਤੇ ਸਾਰੀ ਸੰਗਤ ਨੂੰ ਵੀ ਅਪੀਲ ਕਰਦਾ ਕਿ ਦੇਖੋ ਇਹਨਾਂ ਲੋਕਾਂ ਦੀਆਂ ਕਰਤੂਤਾਂ ਨੂੰ ਦੇਖੋ, ਆਉਣ ਵਾਲਾ ਸਮਾਂ ਇਹਨਾਂ ਨੂੰ ਇਸ ਗੱਲ ਦਾ ਸਬਕ ਸਿਖਾਊ। ਅੱਜ ਗੱਲ ਕਰਦੇ ਹਾਂ ਧਰਨਿਆਂ, ਮੁਜ਼ਾਹਰਿਆਂ ਤੇ ਦੂਜਿਆਂ ਦੀ ਕਿਰਦਾਰ ਕੁਸ਼ੀ ਕਰਕੇ ਬਣੀ ਸਰਕਾਰ ਤੇ ਬਣੇ ਲੀਡਰਾਂ ਦੀ, ਭਗਵੰਤ ਮਾਨ ਤੇ ਭਗਵੰਤ ਮਾਨ ਦੇ ਜਿਹੜੇ ਚੇਲੇ, ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਵਿੱਚ ਇਹ ਸਭ ਤੋਂ ਵੱਡਾ ਜਿਹੜਾ ਇੱਕ ਰੌਲਾ ਪਾਇਆ ਕਿ ਕੋਈ ਵੀ ਬੰਦਾ, ਕੋਈ ਵੀ ਲੀਡਰ ਜਿਹੜਾ ਹੈ, ਉਹਨੂੰ ਸਵਾਲ ਪੁੱਛੋ, ਸੋਸ਼ਲ ਮੀਡੀਆ ਤੇ ਬੋਲੋ, ਦੂਜਿਆਂ ਦੀ ਕਿਰਦਾਰ ਕੁਸ਼ੀ ਕਰੋ, ਦੂਜਿਆਂ ਦੇ ਬਾਰੇ ਮੰਦਾ ਚੰਗਾ ਬੋਲੋ ਤੇ ਉਸ ਤੋਂ ਬਾਅਦ ਆਪਣੀ ਸੱਤਾ ਦੇ ਵਿੱਚ ਆਓ। ਪਰ ਅੱਜ ਜਦੋਂ ਉਹਨਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਕੋਈ ਬੰਦਾ ਸਵਾਲ ਕਰਦਾ ਹੈ ਤਾਂ ਉਲਟਾ ਉਹਨਾਂ ਦੇ ਉੱਪਰ ਪਰਚੇ ਦਿੱਤੇ ਜਾਂਦੇ ਨੇ। ਸਰਦਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ ਜਿਹੜੇ ਸਮੇਂ-ਸਮੇਂ ਤੇ ਪੰਜਾਬ ਦੇ ਮੁੱਦਿਆਂ ਨੂੰ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ, ਅੱਜ ਸਰਦਾਰ ਮਾਲਵਿੰਦਰ ਸਿੰਘ ਮਾਲੀ ਹੋਰਾਂ ਤੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ। ਇਹ ਨਹੀਂ ਪਤਾ ਲੱਗਦਾ ਕਿ ਕਿਹੜਾ IT act ਦੇ, ਕਹਿੰਦੇ ਜੀ IT act ਦੇ ਥਰੂ ਪਰਚਾ ਹੋਇਆ। ਉਹ ਭਰਾਵੋ, ਦਰਬਾਰ ਸਾਹਿਬ ਦੇ ਵਿੱਚੋਂ ਕੁੜੀ ਜਿਹੜੀ ਹੈ ਉੱਥੇ ਇੰਨਾ ਕੁਝ ਕਰਕੇ ਗਈ, ਉਹ ਤੋਂ ਬਾਅਦ ਹੋਰ ਰੋਜ਼ ਹਜ਼ਾਰਾਂ ਜਿਹੜੇ ਕਤਲੋਗਾਰਤ ਹੁੰਦੀ ਹੈ। ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਦੇਖ ਲਓ, ਨਸ਼ਿਆਂ ਦਾ ਦੇਖ ਲਓ, ਉਹਨਾਂ ਦੇ ਘਰਾਂ 'ਚ ਤੁਸੀਂ ਕਦੇ ਜਾ ਕੇ ਰੇਡ ਕਰਕੇ ਬੰਦੇ ਫੜਨ ਨੂੰ ਗਏ ਨਹੀਂ ਤੇ ਇਹਨਾਂ ਨੂੰ ਤੁਸੀਂ ਮੋਹਾਲੀ ਦੀ ਪੁਲਿਸ ਆ ਕੇ ਪਟਿਆਲਿਓਂ ਫੜ ਕੇ ਲੈ ਕੇ ਗਈ ਹੈ। ਵਾਹ, ਕਿਆ ਵੱਡਾ, ਪਤਾ ਨਹੀਂ ਕਿੱਡਾ ਕੁ ਵੱਡਾ ਕੋਈ ਕ੍ਰਾਈਮ ਜਾਂ ਜੁਰਮ ਕੀਤਾ। ਕੀ ਅੱਜ ਬੋਲਣਾ ਜੁਰਮ ਹੋ ਗਿਆ? ਕੀ ਅੱਜ ਬੋਲਣ ਦਾ ਜਿਹੜਾ ਕਿਸੇ ਦਾ ਕਿ ਕੋਈ ਬੰਦਾ ਅੱਜ ਪੰਜਾਬ ਦੇ ਵਿੱਚ ਬੋਲ ਨਹੀਂ ਸਕਦਾ? ਕੀ ਤੁਹਾਨੂੰ ਕੋਈ ਸਵਾਲ ਨਹੀਂ ਕਰ ਸਕਦਾ? ਕੀ ਤੁਹਾਡੇ ਤੋਂ ਕੋਈ ਸਵਾਲ ਕਰਕੇ ਜਵਾਬ ਨਹੀਂ ਮੰਗ ਸਕਦਾ ਕਿ ਤੁਹਾਡੀ 3 ਸਾਲਾਂ ਦੀ ਪਿਛਲਿਆਂ ਦੀ ਕਾਰਗੁਜ਼ਾਰੀ ਕੀ ਹੈ ਤੇ ਜੋ ਤੁਸੀਂ ਵਾਅਦੇ ਕੀਤੇ ਸੀ, ਕੀ ਉਹਨਾਂ ਵਾਅਦਿਆਂ ਤੇ ਤੁਸੀਂ ਖਰੇ ਉਤਰ ਰਹੇ ਹੋ? ਅੱਜ ਪੰਜਾਬ ਦੇ ਹਾਲਾਤ ਕੀ ਹੈ? ਪੰਜਾਬ ਵਿੱਤੀ ਸੰਕਟ ਦੇ ਵਿੱਚ ਜਾਣ ਲੱਗਿਆ। ਇਹੋ ਜਿਹੇ ਸਵਾਲਾਂ ਦੇ ਜਦੋਂ ਗੱਲ ਕਰਦੇ ਹੋ ਤਾਂ ਉਹਨਾਂ ਲੋਕਾਂ ਦੇ ਉੱਪਰ IT act ਦਾ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਜਾਂਦਾ ਹੈ। ਅੱਜ ਅਸੀਂ ਆਪਣੇ ਵੱਲੋਂ, ਮੈਂ ਕਹਿੰਦਾ ਹਲਕਾ ਸੰਗਰੂਰ ਵੱਲੋਂ ਵੀ ਅਸੀਂ ਸਰਦਾਰ ਮਾਲਵਿੰਦਰ ਸਿੰਘ ਮਾਲੀ, ਜਿਹੜੇ ਕਿਉਂਕਿ ਸਾਡੇ ਸਕਰੌਦੀ ਪਿੰਡ ਦੇ ਨੇ, ਸਾਡੇ ਹਲਕੇ ਦੇ, ਤੇ ਮੈਂ ਉਹਨਾਂ ਦੇ ਨਾਲ ਪੂਰੇ ਉਹਨਾਂ ਦੇ ਹੱਕ 'ਚ ਖੜਿਆ। ਜਿੱਥੇ ਵੀ ਲੋੜ ਪਊਗੀ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਹੱਕ ਦੇ ਵਿੱਚ ਖੜਾਂਗੇ। ਤੇ ਮੈਂ ਪੰਜਾਬ ਸਰਕਾਰ ਦੀ ਇਸ ਜਿਹੜੀ ਹੈ ਇਹ ਜਿਹੜਾ ਉਹਨਾਂ ਨੇ ਐਕਸ਼ਨ ਕੀਤਾ ਹੈ, ਇਹਦੀ ਕਰੜੇ ਹੱਥੀਂ ਨਿੰਦਾ ਕਰਦਾ ਤੇ ਮੈਂ ਇਹ ਕਹਿਣਾ ਕਿ ਇਹ ਪਰਚਾ ਰੱਦ ਕਰਕੇ ਸਰਦਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ ਨੂੰ ਰਿਹਾ ਕੀਤਾ ਜਾਵੇ। ਤੇ ਸਾਰੀ ਸੰਗਤ ਨੂੰ ਵੀ ਅਪੀਲ ਕਰਦਾ ਕਿ ਦੇਖੋ, ਇਹਨਾਂ ਲੋਕਾਂ ਦੀਆਂ ਕਰਤੂਤਾਂ ਨੂੰ ਦੇਖੋ, ਆਉਣ ਵਾਲਾ ਸਮਾਂ ਇਹਨਾਂ ਨੂੰ ਇਸ ਗੱਲ ਦਾ ਸਬਕ ਸਿਖਾਊ।